ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਸਾਡਾ ਹੱਕ ਇੱਥੇ ਰੱਖ! ਪੰਜਾਬ ਦਾ ਸਰਕਾਰ ਮੁਰਦਾਬਾਦ! 8 ਸਾਲਾਂ ਤੋਂ ਬਿਆਸ ਦਾ ਪਾਣੀ ਕਿੱਥੇ ਹੈ? ਕਿੱਥੇ ਹੈ ਬਈ, ਕਿੱਥੇ ਹੈ? 8 ਸਾਲਾਂ ਤੋਂ ਬਿਆਸ ਦਾ ਪਾਣੀ ਕਿੱਥੇ ਹੈ? ਕਿੱਥੇ ਹੈ ਬਈ, ਕਿੱਥੇ ਹੈ? ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਸਾਡਾ ਹੱਕ ਇੱਥੇ ਰੱਖ! ਸਾਡਾ ਪਾਣੀ ਕਿੱਥੇ ਹੈ? ਕਿੱਥੇ ਹੈ? ਕਿੱਥੇ ਹੈ? ਸਾਡਾ ਪਾਣੀ ਕਿੱਥੇ ਹੈ? ਕਿੱਥੇ ਹੈ? ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ!
ਤੁਹਾਨੂੰ ਸਾਰਿਆਂ ਨੂੰ ਇੱਕ ਬੇਨਤੀ ਕੀਤੀ ਸੀ ਕਿ ਜੇ ਪ੍ਰਸ਼ਾਸਨ ਨੇ ਆ ਪਾਣੀ ਵਾਲੀ ਟੈਂਕੀ ਦਾ ਕੋਈ ਹੱਲ ਨਾ ਕੀਤਾ ਤੇ 22 ਤਰੀਕ ਨੂੰ ਮੇਰੇ ਵੱਲੋਂ ਭੁੱਖ ਹੜਤਾਲ ਕੀਤੀ ਜਾਊਗੀ, ਤੇ ਮੈਂ ਆਪਣੇ ਵਾਅਦੇ ਤੇ ਪਹੁੰਚ ਗਿਆ। 22 ਤਰੀਕ ਸਵੇਰ ਦਾ ਸਮਾਂ ਵਾ ਤੇ ਮੈਂ ਪਾਣੀ ਵਾਲੀ ਟੈਂਕੀ ਤੇ ਪ੍ਰੋਟੈਸਟ ਕਰਨ ਲਈ ਪਹੁੰਚ ਗਿਆ ਵਾਂ। ਬਿਆਸ ਵਾਸੀਆਂ, ਇਲਾਕਾ ਨਿਵਾਸੀਆਂ ਤੇ ਪ੍ਰਸ਼ਾਸਨ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਹਜੇ ਵੀ ਤੁਹਾਡੇ ਕੋਲ ਸਮਾਂ ਹੈ ਕਿ ਇਹ ਪਾਣੀ ਦਾ ਜਿਹੜਾ ਪਾਣੀ ਹੈ ਟੈਂਕੀ ਦਾ, ਉਹਦਾ ਰੁੱਖ ਬਿਆਸ ਵੱਲ ਨੂੰ ਛੱਡ ਦਿਓ ਤੇ ਮੇਰਾ ਤੁਹਾਡੇ ਨਾਲ ਕੋਈ ਰੋਸਾ ਨਹੀਂ। ਮੈਂ ਪ੍ਰਸ਼ਾਸਨ ਨੂੰ ਤੇ ਡੀਸੀ ਅੰਮ੍ਰਿਤਸਰ ਸਾਹਿਬ ਨੂੰ ਬੇਨਤੀ ਕਰਦਾ ਕਿ ਡੀਸੀ ਸਾਹਿਬ, ਤੁਸੀਂ ਇਲਾਕੇ ਦੇ ਅੰਮ੍ਰਿਤਸਰ ਦੇ ਮਾਲਕ ਹੋ ਤੇ ਤੁਹਾਡੀ ਰਹਿਨਮਾਈ ਹੇਠ ਇਹ ਵੇਖੋ ਕੀ ਕੁਝ ਹੋ ਰਿਹਾ ਹੈ। ਇਸ ਟੈਂਕੀ ਦਾ ਪਾਣੀ ਪਿਛਲੇ 8 ਸਾਲਾਂ ਤੋਂ ਬਿਆਸ ਵਾਸੀਆਂ ਨੂੰ ਨਹੀਂ ਮਿਲ ਰਿਹਾ। ਮੈਂ ਹੱਥ ਜੋੜ ਕੇ ਆਪਣੇ ਨਗਰ ਦੇ ਵਾਸੀਆਂ ਨੂੰ, ਬਿਆਸ ਦੇ ਵਾਸੀਆਂ ਨੂੰ ਬੇਨਤੀ ਕਰਦਾ ਕਿ ਸਾਰੇ ਵੱਧ ਤੋਂ ਵੱਧ ਸੰਖਿਆ ਦੇ ਵਿੱਚ ਬਿਆਸ ਪਾਣੀ ਵਾਲੀ ਟੈਂਕੀ ਵਾਲੀ ਗਰਾਊਂਡ ਦੇ ਵਿੱਚ ਪਹੁੰਚੋ ਤੇ ਸਾਡਾ ਸਾਥ ਦਿਓ। ਇਹ ਮੁੱਦਾ ਮੇਰੇ ਘਰ ਦਾ ਮੁੱਦਾ ਨਹੀਂ, ਇਹ ਤੁਹਾਡਾ ਸਾਰਿਆਂ ਦਾ ਮੁੱਦਾ ਹੈ, ਕਿਉਂਕਿ ਪਾਣੀ ਇਕੱਲੇ ਮੇਰੇ ਘਰ ਨਹੀਂ ਆਉਣਾ, ਪਾਣੀ ਤੁਹਾਡੇ ਸਾਰਿਆਂ ਦੇ ਘਰ ਆਉਣਾ ਹੈ। ਤੁਹਾਡੇ ਹੱਕ ਸੱਚ ਦੀ ਆਵਾਜ਼ ਦੇ ਲਈ ਮੈਂ ਤੁਹਾਡਾ ਛੋਟਾ ਭਰਾ ਆਸ਼ੂ ਅੰਬਾ ਖੜਾ, ਮੇਰੇ ਨਾਲ ਮੇਰਾ ਭਰਾ ਸਰਬਜੀਤ ਸੰਧੂ, ਇਹ ਵੀ ਸਾਥ ਦੇ ਰਿਹਾ ਤੇ ਕੈਮਰੇ ਦੇ ਸਾਡੇ ਨਾਲ ਸੋਢੀ ਵੀਰ ਵੀ ਸਾਡਾ ਸਾਥ ਦੇ ਰਿਹਾ। ਮੈਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਪਿਛਲੇ 8 ਸਾਲਾਂ ਦੇ ਪਾਣੀ ਦਾ ਹਿਸਾਬ ਲਈਏ ਤੇ ਹੁਣ ਜਿਹੜਾ ਪਾਣੀ ਆ ਬਿਆਸ ਵੱਲ ਨੂੰ ਛਡਾਈਏ। ਬਹੁਤ ਛਾ ਗਏ ਕਾਲੇ ਬਾਦਲ, ਹੁਣ ਸਾਫ਼ ਆਸਮਾਨ ਦੀ ਵਾਰੀ ਹੈ। ਵੇਖੀ ਚੱਲੋ ਅੱਗੇ ਅੱਗੇ ਵੱਜਣੀ ਚੋਟ ਕਰਾਰੀ ਹੈ।
ਤਾਰਾਂ ਕੱਟੀਆਂ ਇਹਦੀਆਂ ਜਾਂ ਤਾਂ ਕੋਈ ਮੋਟਰ 'ਚ ਫਾਲਟ।
ਤੇ ਅੱਜ ਦਿਨ ਤੱਕ ਤੋੜੇ ਦੀ ਚਾਬੀ ਕਿੱਥੇ ਸੀ?
ਚਾਬੀ ਗੁੰਮ ਹੋ ਗਈ ਜੀ।
ਹਾਂਜੀ, ਕਿੰਨੇ ਚਿਰ ਤੋਂ ਗੁੰਮ ਹੋਈ ਆ?
ਗੁੰਮ ਹੋ ਗਈ ਚਾਬੀ। ਮਹੀਨਾ ਕੁ ਦੇ ਲਾਗੇ ਬੰਨੇ ਹੋ ਗਿਆ, ਮੈਨੂੰ ਭਾਈ ਚੇਤਾ ਨਹੀਂ ਕਿੱਥੇ ਰੱਖੀ।
ਨਹੀਂ, ਮਹੀਨੇ ਤੋਂ ਤੁਸੀਂ ਤਾਂ ਡਿਊਟੀ ਤੇ ਕੋਈ ਨਹੀਂ ਆਇਆ ਇੱਥੇ?
ਨਹੀਂ।
ਡਿਊਟੀ ਤੇ ਨਹੀਂ ਕੋਈ ਆਇਆ?
ਨਹੀਂ ਜੀ।
ਠੀਕ ਆ। ਕੰਟਰੋਲ ਰੂਮ ਦਾ ਜਿਹੜਾ ਹੈਗਾ ਸੀ, ਜਿੱਥੇ ਸਾਰਾ ਕੰਟਰੋਲ ਸੀਗਾ, ਜਿੱਥੋਂ ਕੋਈ ਪਾਣੀ ਛੱਡਿਆ ਜਾਂਦਾ, ਉੱਥੇ ਉਹਨਾਂ ਨੇ ਕਹਿ ਦਿੱਤਾ ਵੀ ਅੱਜ ਉਹਨਾਂ ਜਿੰਦਾ ਦਾ ਵਾ ਵੇਖਿਆ, ਤੁਹਾਨੂੰ ਵੀਡੀਓ ਵਿਖਾਵਾਂਗੇ। ਤੇ ਉਹਨਾਂ ਮੰਨਿਆ ਕਿ ਉਹ ਇੱਕ ਮਹੀਨੇ ਤੋਂ ਇਸ ਦਫ਼ਤਰ ਵਿੱਚ ਨਹੀਂ ਆਏ। ਆਪਣੇ ਮੂੰਹ ਤੇ ਇੱਕ ਮਹੀਨਾ ਕਹਿ ਰਹੇ, ਬਾਕੀ ਪਤਾ ਨਹੀਂ ਕਿੰਨਾ ਚਿਰ ਹੋਇਆ।
ਸਾਬਣ ਪਿਆ, ਸਭ ਕੁਝ ਪਿਆ, ਉੱਥੇ ਹੱਥ ਧੋਂਦੇ, ਰੋਜ਼ ਪਾਣੀ ਆਉਂਦਾ।
ਹੁਣ ਵੱਡੀਆਂ ਇਹਨਾਂ
ਨਹੀਂ, ਉਹ ਤੇ ਹੈ ਹੀ ਵੱਖਰਾ ਨਾ, ਉਹ ਤੇ ਹੈ ਹੀ ਵੱਖਰਾ, ਉਹ ਵੱਖਰਾ ਵਾ। ਚਾਬੀਆਂ ਇਹਨਾਂ ਕੋਲ ਹੁੰਦੀਆਂ ਵਾ।
ਮਾੜਾ ਫੇਰ ਦੁਬਾਰਾ ਦੱਸੀ ਕੀ ਗੱਲ ਮੈਟਰ ਹੋਇਆ, ਸਾਰਾ ਦੱਸੀ।
ਭਾਜੀ, ਇਹ ਇੱਥੇ ਪਹਿਲਾਂ ਟੈਂਕੀ ਚੱਲਦੀ ਸੀਗੀ। ਉੱਥੇ ਬਾਹਰ ਟੈਂਕੀ ਦੀਆਂ ਟੂਟੀਆਂ ਲਾਗੇ ਸਾਬਣ ਪਿਆ, ਸਭ ਕੁਝ ਪਿਆ, ਉੱਥੇ ਹੱਥ ਧੋਂਦੇ ਆ।
ਅੱਛਾ।
ਠੀਕ ਆ ਜੀ। ਮੀਟਰ ਦੀ ਰੀਡਿੰਗ ਚੈੱਕ ਕਰ ਲਓ, ਮੀਟਰ ਦੀ ਰੀਡਿੰਗ ਦੱਸੂਗੀ ਕਿੰਨੀ ਚੱਲੀ ਆ ਪਿਛਲੇ ਮਹੀਨੇ ਤੋਂ ਹੁਣ ਤੱਕ। ਮੀਟਰ ਮੋਟਰ ਚੱਲਦੀ ਸੀ, ਇਹ ਤਾਰਾਂ ਜਾਣ ਕੇ ਬੁੱਝ ਕੇ ਕੱਢੀਆਂ ਗਈਆਂ ਵਾ। ਇਹਨਾਂ ਤਾਰਾਂ ਨੂੰ ਲਾ ਕੇ ਕਿਸੇ ਮਕੈਨਿਕ ਕੋਲ ਚਲਾ ਕੇ ਦੇਖੋ, ਮੋਟਰ ਚੱਲੂਗੀ। ਮੋਟਰ ਨੂੰ ਕੁਝ ਨਹੀਂ ਹੋਇਆ। ਇਹ ਸਾਰਾ ਕੁਝ ਬੁਲਾਓ।
ਆਜੋ ਆਜੋ ਆਜੋ, ਚਲਾ ਕੇ ਵੇਖਣ ਦਿਓ। ਕਰੋ ਕਰੋ ਪ੍ਰੋਸੈਸ, ਕਰੋ ਪ੍ਰੋਸੈਸ ਤੁਸੀਂ। ਜੇ ਤੁਹਾਡੀ ਉਹ ਪਾਈਪ ਦੀ ਬਜਾਏ ਜੇ ਤਾਰਾਂ ਲੱਗਣ ਦਾ ਕੰਮ ਚੱਲਦਾ, ਚਲਾਓ।
ਮਤਲਬ ਇਹਦੇ ਸਬੰਧ ਦੇ ਵਿੱਚ ਅਸੀਂ ਪ੍ਰਸ਼ਾਸਨ ਨੂੰ ਬਹੁਤ ਵਾਰ ਗੁਹਾਰ ਲਾ ਚੁੱਕੇ ਹਾਂ। ਆਹ ਲੈਟਰਾਂ ਸਾਡੇ ਕੋਲ ਪਈਆਂ, BDPO ਸਾਹਿਬ ਰਈਆ, SDM ਸਾਹਿਬ ਬਾਬਾ ਬਕਾਲਾ, DDPO Amritsar, ਹੋਰ ਵੀ ਜਿੰਨੇ ਉੱਚ ਅਧਿਕਾਰੀ ਆ, ਮੁੱਖ ਮੰਤਰੀ ਤੱਕ ਅਸੀਂ ਆਪਣੀਆਂ ਜਿਹੜੀਆਂ ਲੈਟਰਾਂ ਉਹਨਾਂ ਨੂੰ ਭੇਜੀਆਂ ਵਾ, ਪਰ ਪ੍ਰਸ਼ਾਸਨ ਦੇ ਕੰਨਾਂ ਦੇ ਉੱਤੇ ਕੋਈ ਜੂੰ ਨਹੀਂ ਸਰਕਦੀ। ਇਹ ਜਿਹੜਾ ਪ੍ਰੋਸੈਸ ਸਾਡਾ ਘੱਟ ਤੋਂ ਘੱਟ ਵੀ 8-9 ਮਹੀਨੇ ਦਾ ਇਹ ਚੱਲ ਰਿਹਾ ਵਾ। 8-9 ਮਹੀਨੇ ਪਹਿਲਾਂ ਅਸੀਂ ਲੈਟਰਾਂ ਲੂਟਰਾਂ ਹਰ ਜਗ੍ਹਾ ਦਿੱਤੀਆਂ ਹੋਈਆਂ ਸੀ, ਪਰ ਕਿਸੇ ਨੇ ਕੋਈ ਇਸ ਤੇ ਸੁਣਵਾਈ ਨਹੀਂ ਕੀਤੀ। ਅੱਜ ਤੱਕ ਕੋਈ ਪਾਣੀ ਨਹੀਂ ਛੱਡਿਆ ਗਿਆ। ਇੱਕ ਦਿਨ ਇੱਥੇ ਸਾਡੇ ਕੋਲ ਪ੍ਰਬੰਧਕ ਸਾਹਿਬ ਆਏ ਸੀ, ਉਸ ਦਿਨ ਉਹ ਇਹਦੇ ਵਿੱਚ ਟੈਂਕੀ ਦੀ ਜਿਹੜੀ ਦਵਾਈ ਕੋਈ ਪੈਂਦੀ ਆ, ਉਹ ਦਵਾਈ ਪਾ ਰਹੇ ਸਨ ਤੇ ਉਹਨਾਂ ਨੇ ਸੈਕਟਰੀ ਨੂੰ ਬਹੁਤ ਫੋਨ ਕੀਤੇ ਕਿ ਸੈਕਟਰੀ ਸਾਹਿਬ ਆਓ ਆਪਾਂ ਟੈਂਕੀ ਚਾਲੂ ਕਰੀਏ, ਪਰ ਸੈਕਟਰੀ ਨੇ ਇੱਥੇ ਜਿਹੜਾ ਆਉਣਾ ਉਹ ਸਹੀ ਨਹੀਂ ਸਮਝਿਆ। ਸੈਕਟਰੀ ਸਾਹਿਬ ਨਹੀਂ ਆਏ। ਸਾਨੂੰ ਨਹੀਂ ਪਤਾ ਕਾਰਨ ਕੀ ਆ, ਕਿਉਂ ਪਾਣੀ ਰੋਕਿਆ ਗਿਆ ਵਾ। ਵੈਸੇ ਇਹ ਟੈਂਕੀ ਡੇਲੀ ਚੱਲਦੀ ਆ। ਇਹਦਾ ਜਿਹੜਾ ਬਿੱਲ ਵਾ 4.5-5 ਲੱਖ ਰੁਪਏ ਦਾ ਜਿਹੜਾ ਬਿੱਲ ਆ, ਉਹਦੀਆਂ ਰਸੀਦਾਂ ਸਾਡੇ ਕੋਲ ਪਈਆਂ ਵਾ। ਅਗਰ 4.5-5 ਲੱਖ ਰੁਪਇਆ ਬਿੱਲ ਆਉਂਦਾ, ਜੇ ਟੈਂਕੀ ਚੱਲਦੀ ਤਾਂ ਤਾਂ ਹੀ ਬਿੱਲ ਆ ਰਿਹਾ ਵਾ। ਇਹਦਾ ਪਾਣੀ ਕਿੱਥੇ ਜਾ ਰਿਹਾ ਵਾ?
ਕਿੰਨੀ ਆਬਾਦੀ ਹੈ ਬਿਆਸ ਦੀ?
ਬਿਆਸ ਦੀ ਆਬਾਦੀ 4000 ਤੋਂ ਉੱਪਰ ਹੈ ਜੀ।
ਹੋਰ ਕਿਹੜੀ ਨਾਲ ਕਲੋਨੀ ਵਸਦੀ ਹੈ?
ਇਹਦੇ ਨਾਲ ਦੀ ਆਪਣਾ ਆਦਰਸ਼ ਨਗਰ, ਬਿਆਸ, ਨਵੀਂ ਆਬਾਦੀ, ਮਤਲਬ ਇਹ ਸਾਰਾ ਏਰੀਆ ਜਿਹੜਾ।
ਇਹ ਪਾਣੀ ਸਾਰੇ ਇਸ ਟੈਂਕੀ ਤੋਂ ਜਾਂਦਾ?
ਬਿਲਕੁਲ ਸਾਰੇ ਇਸੇ ਟੈਂਕੀ ਦਾ।
8 ਸਾਲ ਦੀ ਤੁਸੀਂ ਕਾਰਵਾਈ ਕਿਉਂ ਨਹੀਂ ਕੀਤੀ?
8 ਸਾਲ ਦੀ ਸਰ
ਜੀ, 8 ਸਾਲ ਪਹਿਲਾਂ ਅਸੀਂ ਕਾਫੀ ਲਿਖ ਕੇ ਦਿੱਤੀਆਂ ਰਿਪੋਰਟ, ਲਿਖ ਕੇ ਸਾਰਾ ਕੁਝ ਅਸੀਂ ਦਿੱਤਾ ਪ੍ਰਸ਼ਾਸਨ ਨੂੰ। ਹਰ ਇੱਕ ਵੱਡੇ ਅਫਸਰ ਤੱਕ ਪਹੁੰਚ ਕੀਤੀ ਗਈ, ਅਸੀਂ ਪਹੁੰਚੇ ਹਾਂ, ਉੱਥੇ ਲਿਖਤੀ ਰੂਪ ਵਿੱਚ ਦੇ ਕੇ ਆਏ ਹਾਂ। ਸਾਡੇ ਕੋਲ ਉਹਦੀਆਂ ਕਾਪੀਆਂ ਵੀ ਪਈਆਂ ਵਾ, ਪਰ ਅੱਜ ਤੱਕ ਪ੍ਰਸ਼ਾਸਨ ਨੇ ਸਾਡੀ ਸੁਣੀ ਨਹੀਂ ਹੈ। ਸਾਨੂੰ ਮਜਬੂਰਨ ਇਹ ਸਟੈਪ ਚੁੱਕਣਾ ਪਿਆ ਵਾ।
ਨਹੀਂ, 8 ਸਾਲ ਦਾ ਸਮਾਂ ਵੀ ਬਹੁਤ ਹੁੰਦਾ ਆ।
ਹਾਂਜੀ।
ਤੁਸੀਂ 8 ਸਾਲ ਦੀ ਕਾਰਵਾਈ ਕਿਉਂ ਨਹੀਂ ਕੀਤੀ ਪਿੰਡ ਵਾਲਿਆਂ?
ਕਾਰਵਾਈ ਸਰ ਅਸੀਂ 8 ਸਾਲ ਤੋਂ ਕਰ 8 ਸਾਲ ਤੋਂ ਅਸੀਂ ਜੂਝ ਰਹੇ ਇਹਨਾਂ ਨਾਲ। ਕਦੀ ਪੈਸੇ ਚੜਾ ਦਿੱਤੇ ਜਾਂਦੇ ਆ, ਕਦੀ ਕੁਛ ਹੋ ਜਾਂਦਾ, ਕਦੀ ਕੁਛ ਹੋ ਜਾਂਦਾ। ਇੱਥੇ ਸੁਣਵਾਈ ਕਿਸੇ ਦੀ ਨਹੀਂ ਹੋ ਰਹੀ। ਅਸੀਂ ਤੇ ਇਹ ਕਹਿੰਦੇ ਆ ਵੀ ਜੇ ਆਮ ਜਨਤਾ ਦੀ, ਆਮ ਬੰਦੇ ਦੀ ਸੁਣਵਾਈ ਇੱਥੇ ਨਹੀਂ ਹੈਗੀ ਤੇ ਅਸੀਂ ਇੱਥੋਂ ਬੋਲਦੇ ਪਏ ਆ, ਪ੍ਰਸ਼ਾਸਨ ਤੱਕ ਨਹੀਂ ਪਹੁੰਚਦੀ ਪਈ, ਤੇ ਜਿਹੜੇ ਆਮ ਲੋਕ ਘਰਾਂ 'ਚ ਬੈਠੇ ਆ ਉਹਨਾਂ ਦੀ ਕੌਣ ਸੁਣਦਾ ਹੋਊਗਾ? ਅਸੀਂ ਤੇ ਚਲੋ ਇੱਥੇ ਆ ਗਏ ਆ ਟੈਂਕੀ ਦੇ ਕਰਕੇ, ਅਸੀਂ ਇੱਥੇ ਆ ਕੇ ਬੋਲਣ ਦੇ ਆ, ਤੇ ਸਾਡੀ ਵੀ ਨਹੀਂ ਪ੍ਰਸ਼ਾਸਨ ਨੇ ਸੁਣੀ ਅਜੇ ਤੱਕ। ਹਜੇ ਤੱਕ ਆਹ ਦੇਖੋ ਲੈਟਰ ਪੈਡ ਲੈ ਕੇ ਘੁੰਮਣ ਦੇ ਆ, ਸਾਰਾ ਕੁਝ ਲੈ ਕੇ ਘੁੰਮਣ ਦੇ, ਬੰਦੇ ਉੱਪਰ ਚੜੇ ਆ ਟੈਂਕੀ ਤੇ। ਕਿਉਂ ਚੜੇ ਆ? ਮਜਬੂਰੀ ਕਰਕੇ ਚੜੇ ਆ, ਕਿਉਂਕਿ ਨਾ ਤੇ ਪ੍ਰਸ਼ਾਸਨ ਸੁਣਦਾ, ਨਾ ਸਰਕਾਰਾਂ ਸੁਣਦੀਆਂ, ਔਰ ਨਾ ਹੀ ਕੋਈ ਵੱਡਾ ਅਫਸਰ ਸੁਣਦਾ ਸਾਡੀ ਗੱਲ।
ਨਹੀਂ, ਇਸ ਟੈਂਕੀ ਚੜ੍ਹਨ ਤੋਂ ਪਹਿਲਾਂ ਵੀ ਪ੍ਰਸ਼ਾਸਨ ਨੂੰ ਸੂਚਿਤ ਕੀਤਾ?
2 ਦਿਨ ਪਹਿਲਾਂ।
ਹਾਂਜੀ, 2 ਦਿਨ ਪਹਿਲਾਂ ਪ੍ਰਸ਼ਾਸਨ ਨੂੰ ਸੂਚਿਤ ਕੀਤਾ ਗਿਆ ਸੀ।
ਨਹੀਂ, ਕੀ ਦਿੱਤਾ ਸੀਗਾ? ਮੰਗ ਪੱਤਰ ਦਿੱਤਾ ਹੈਗਾ ਕੋਈ, ਕਿਵੇਂ?
ਨਹੀਂ, ਮੰਗ ਪੱਤਰ ਨਹੀਂ, ਵਰਬਲੀ ਮਤਲਬ ਆਪਣਾ ਫੋਨ ਤੇ ਹੀ ਇਨਫੋਰਮ ਕੀਤਾ ਗਿਆ ਸੀ ਕਿ ਅਗਰ ਮੰਡੇ 9 ਵਜੇ ਤੱਕ ਸਵੇਰੇ ਪਾਣੀ ਨਹੀਂ ਚਾਲੂ ਹੁੰਦਾ ਤੇ ਅਸੀਂ ਬਕਾਇਦਾ ਟੈਂਕੀ ਤੇ ਚੜ੍ਹ ਕੇ ਆਪਣਾ
ਕਿਹਨਾਂ ਨੂੰ ਇਨਫੋਰਮ ਕੀਤਾ ਸੀ, ਕਿਹੜੇ ਅਧਿਕਾਰੀ ਨੂੰ ਕੀਤਾ?
CID department ਨੂੰ ਕੀਤਾ ਹੈ।
ਸਾਨੂੰ ਤਾਂ ਬਹੁਤ ਚਿਰ ਦੀ ਹੈ ਜੀ, ਸਾਨੂੰ ਤਾਂ 40-50 ਸਾਲ ਹੋ ਗਏ ਇੱਥੇ ਬੈਠਿਆਂ ਨੂੰ, ਤੇ ਸਾਡੇ ਵੱਲ ਕੋਈ ਸਹੂਲਤ ਨਹੀਂ ਆਉਂਦੀ ਹੈਗੀ, ਨਾ ਕੋਈ ਨਾਲੀ ਸਾਡੇ ਵੱਲ।
ਪਾਣੀ ਦੀ ਸਮੱਸਿਆ ਦੱਸੋ ਜੀ ਬਹੁਤ।
ਹਾਂ, ਪਾਣੀ ਦੀ ਦੱਸਣ ਦੇ, ਨਾ ਕੋਈ ਨਾਲੀ ਨਾ ਕੋਈ ਪਾਣੀ ਸਾਡਾ ਕੋਈ। ਅਸੀਂ ਟੋਏ ਕੱਢਦੇ ਹਾਂ, ਆਪਾਂ ਪਾਣੀ ਕਿਸੇ ਦੇ ਘਰਾਂ 'ਚ ਸਿੱਟਦੇ ਹਾਂ ਜਾ ਕੇ, ਪਰੇ ਜਾ ਕੇ।
ਨਹੀਂ, ਜਿਹੜਾ ਤੁਹਾਨੂੰ
ਤੇ ਬਸ
ਸਾਨੂੰ ਪਾਣੀ ਦੀ ਤੰਗੀ ਆ ਜੀ ਜ਼ਿਆਦਾ।
ਪੀਣ ਵਾਲਾ ਪਾਣੀ ਨਹੀਂ ਮਿਲ ਰਿਹਾ,
ਪੀਣ ਵਾਲਾ ਪਾਣੀ ਨਹੀਂ ਸਾਡੇ ਵੱਲ ਕੋਈ ਵੀ ਕਲੋਸ ਹੁੰਦੇ, ਬਹੁਤ ਚਿਰ ਤੋਂ ਸਾਡੇ ਵੱਲ ਆਉਂਦੀ ਨਹੀਂ ਕੋਈ ਸਹੂਲਤ।
ਕਿੰਨੇ ਚਿਰ ਤੋਂ ਬੰਦ ਆ? ਤੁਸੀਂ ਮਹੱਲੇ ਵਾਲਿਆਂ ਨੇ ਕੋਈ ਦੱਸਿਆ ਕਿ ਸਰਪੰਚ ਨੂੰ ਕਿਸੇ ਨੂੰ ਕੋਈ?
ਸਭ ਦੱਸਦੇ ਜੀ, ਸਾਰੇ ਦੱਸਦੇ, ਪਰ ਗੌਰ ਨਹੀਂ ਕਰਦੇ ਕੋਈ ਵੀ, ਗੌਰ ਨਹੀਂ ਸਾਡੀ ਗੱਲ ਦੀ। ਕਹਿ ਦਿੰਦੇ ਕਰ ਦਿੰਦੇ, ਕਰ ਦਿੰਦੇ ਬਸ।
ਬਿਆਸ ਦੇ ਸਰਪੰਚ ਨੇ ਕੋਈ ਐਕਸ਼ਨ ਨਹੀਂ ਲਿਆ?
ਨਾ ਜੀ, ਕਹਿ ਦਿੰਦਾ ਵਾ ਆਵਾਂਗੇ ਭੈਣ ਜੀ ਤੁਹਾਡੇ ਵੱਲ ਆਵਾਂਗੇ, ਮਾਤਾ ਜੀ ਤੁਹਾਡੇ ਵੱਲ ਆਵਾਂਗੇ ਤੇ ਤੁਹਾਡੀ ਕਰਾਂਗੇ ਗੱਲਬਾਤ, ਇੱਧਰੋਂ ਸਾਨੂੰ ਨਿਬੜ ਲੈਣ ਦਿਓ। ਜਦੋਂ ਨਿਬੜ ਜਾਂਦੇ ਇੱਧਰ ਵੀ ਤਾਂ ਕੋਈ ਵੀ ਨਹੀਂ।
ਹਲਾਰਾ ਲਾ ਕੇ।
ਹਾਂਜੀ, ਬਸ ਆਹੀ ਗੱਲ।
ਇਹ ਜੀ ਕੋਈ ਵਾਟਰ ਸਪਲਾਈ ਦੀ ਜਿਹੜੀ ਇੱਕ ਸਾਈਡ ਨੂੰ ਕੋਈ ਪਾਣੀ ਨਹੀਂ ਪਿਛਲੇ ਸਮੇਂ ਤੋਂ ਜਾ ਰਿਹਾ, ਉਸ ਮਸਲੇ ਨੂੰ ਲੈ ਕੇ ਜਿਹੜਾ ਅੱਜ ਇਹਨਾਂ ਨੇ ਧਰਨਾ ਲਾਇਆ ਵਾ।
ਕਿੰਨੀ ਦੇਰ ਤੋਂ ਨਹੀਂ ਚੱਲ ਰਿਹਾ?
ਇਹ ਤੇ ਜੋ ਮੈਂ ਸੁਣਿਆ ਜੀ ਪਿਛਲੇ 8 ਸਾਲ ਤੋਂ ਪ੍ਰੋਬਲਮ ਆ ਰਹੀ। ਤੇ
ਇਹਨਾਂ ਤੋਂ ਧਰਨੇ ਤੋਂ ਪਹਿਲਾਂ ਤੁਹਾਨੂੰ ਕੋਈ ਸੂਚਿਤ ਨਹੀਂ ਕੀਤਾ ਡਿਪਾਰਟਮੈਂਟ ਨੂੰ?
ਕੀਤਾ ਜੀ, ਸਮੇਂ-ਸਮੇਂ ਤੇ ਕੀਤਾ। ਆਪਾਂ ਟੈਕਨੀਕਲ ਤੌਰ ਤੇ ਜਿਹੜੇ ਬੰਦੇ ਹੈਗੇ ਸਾਡੇ ਸੈਨੀਟੇਸ਼ਨ ਵਾਲੇ, ਉਹਨਾਂ ਨਾਲ ਵੀ ਅਸੀਂ ਰਾਬਤਾ ਕਰਦੇ ਰਹੇ ਹਾਂ। ਉਹਨਾਂ ਨੇ ਵੀ ਦੱਸਿਆ ਵੀ ਕੁਝ ਇਸ਼ੂ ਹੈਗੇ ਨੇ ਜਿਹਦੇ ਕਰਕੇ ਜਿਹੜੀ ਪ੍ਰੋਬਲਮ ਆ ਰਹੀ ਉੱਧਰ ਪਾਣੀ ਜਾਣ ਦੀ।
ਕਿੰਨੇ ਚਿਰ ਤੋਂ ਇਹਨੂੰ ਪ੍ਰੋਸੈਸ ਹੈਗਾ ਤੁਹਾਡਾ ਜਿਹੜਾ, ਮੰਨ ਲਓ ਕਿ ਕੋਈ ਸਮੱਸਿਆ ਸੀਗੀ ਉਹਨੂੰ 8 ਮਹੀਨੇ ਜਾਂ 8 ਸਾਲ, ਉਹ ਜਿੱਦਾਂ ਉਹ ਕਹਿ ਰਿਹਾ ਇੰਨਾ ਲੰਬਾ ਸਮਾਂ, ਤੇ ਤੁਸੀਂ ਹੁਣ ਤੱਕ ਕੀ ਨਿਚੋੜ ਕੀ ਹੈਗਾ
ਨਹੀਂ, ਮੈਂ ਤੇ ਵੇਖੋ ਜੀ ਇਲੈਕਸ਼ਨ ਤੋਂ ਪਹਿਲਾਂ ਇੱਥੇ ਆਇਆ ਜੀ, ਤੇ ਬਾਅਦ ਦੇ ਵਿੱਚ ਚੋਣ ਜਾਬਤਾ ਲੱਗ ਗਿਆ।
ਜੀ?
ਚੋਣ ਜਾਬਤਾ ਲੱਗਣ ਤੋਂ ਬਾਅਦ ਹੁਣ ਫਿਰ ਵੀ ਮੇਰੇ ਕੋਲ ਗਏ ਸੀਗੇ ਬੰਦੇ, ਆਪਾਂ ਇਹਨਾਂ ਨੇ ਵਿਭਾਗ ਦੇ ਨਾਲ ਜਿਹੜਾ ਉਹ ਸੰਪਰਕ ਕਰਕੇ ਜਿਹੜਾ ਉਹ ਸੋਲਵ ਕਰ ਰਹੇ ਹਾਂ। ਅੱਜ ਆਪਾਂ ਮੌਕੇ ਤੇ ਪਹੁੰਚੇ ਹਾਂ, ਦੇਖਦੇ ਕੀ ਪ੍ਰੋਬਲਮ ਆ।
1.5 ਤੋਂ 2 ਮਹੀਨੇ ਹੋ ਗਏ ਫਿਰ ਵੀ ਇਲੈਕਸ਼ਨ ਨੂੰ ਵੀ ਜੇ ਆਪਾਂ ਗੱਲ ਕਰੀਏ ਤੇ ਫਿਰ ਵੀ ਉਹਦੇ ਵਿੱਚ ਕੋਈ ਹੁਣ ਤੱਕ ਇਹਨਾਂ ਨੂੰ ਕੋਈ ਪੁਖਤਾ ਆਨਸਰ ਕੁਝ ਵੀ ਦਿੱਤਾ ਗਿਆ?
ਹਾਂਜੀ ਹਾਂਜੀ। ਨਹੀਂ ਵੇਖੋ ਜੀ, ਇਹ ਕੰਮ ਬੜਾ ਵੱਡਾ, ਛੋਟਾ ਤੇ ਹੈ ਨਹੀਂ, ਇਸੇ ਕਰਕੇ ਅਸੀਂ ਜਿਹੜੀ ਆਪਾਂ ਨੂੰ ਥੋੜ੍ਹੀ ਦੇਰੀ ਹੋਈ ਆ, ਫਿਰ ਵੀ ਆਪਾਂ ਅੱਜ ਦੇਖਦੇ ਹਾਂ, ਫਾਈਨਲ ਕਰਦੇ ਕਿ
ਤੁਹਾਡੀ ਸ਼ੁਰੂਆਤੀ ਜਾਂਚ ਦੇ ਵਿੱਚ ਹੁਣ ਤੱਕ ਕੀ ਸਾਹਮਣੇ ਆਇਆ, ਕੀ ਸਮੱਸਿਆ ਜਿਹਦੇ ਕਰਕੇ ਨਹੀਂ ਇੰਨਾ ਲੰਬਾ ਸਮਾਂ ਲੱਗ ਗਿਆ, ਮੰਨ ਲਓ ਕਿ ਨਹੀਂ ਪ੍ਰੋਸੈਸ ਸ਼ੁਰੂ ਹੋਇਆ?
ਇਹ ਜੀ ਕੋਈ ਉਸ ਸਾਈਡ ਦੇ ਉੱਤੇ ਜਿਹੜੀ ਉਹ ਪਾਈਪਲਾਈਨ ਪਈ ਜਿੱਧਰੋਂ ਪਾਣੀ ਬੰਦ, ਉਹਦੇ 'ਚ ਕੋਈ ਲੀਕੇਜ ਵਗੈਰਾ ਹੈਗੀ, ਉਹਦੇ ਕਰਕੇ ਸਾਨੂੰ ਸਮੱਸਿਆ ਆਈ। ਫਿਰ ਵੀ ਅੱਜ ਦੇਖਦੇ ਹਾਂ ਕੀ ਪ੍ਰੋਬਲਮ।
ਸਿੰਗਲ ਪਾਈਪਲਾਈਨ ਦੇ ਨਾਲ ਚੱਲ ਰਿਹਾ ਸਾਰਾ ਪਿਆਸ?
ਹਾਂਜੀ ਹਾਂਜੀ ਹਾਂਜੀ, ਜੋ ਵੀ ਪਾਈਪਲਾਈਨ ਪਈ ਵਿਭਾਗ ਨੇ ਪਾਈ ਜੀ।
ਸਿੰਗਲ ਪਾਈਪਲਾਈਨ ਜਿਹੜੀ ਮੇਨ ਪਾਈਪਲਾਈਨ
ਹਾਂਜੀ ਹਾਂਜੀ ਹਾਂਜੀ। ਉਹਦੇ
ਤੁਹਾਡੇ ਕੋਲੇ ਗਏ ਸੀ, ਤੁਸੀਂ ਵਿਸ਼ਵਾਸ ਨਹੀਂ ਹੋਇਆ ਸਾਡੇ ਨਾਲ ਗੱਲਬਾਤ ਕਰੋ, ਤੁਸੀਂ ਆਪਣਾ ਟੈਂਕੀ ਤੇ ਨਾ ਚੜੋ।
ਨਹੀਂ, ਸਾਡੇ ਕੋਲ ਟੈਂਕੀ ਤੇ ਚੜ੍ਹਨ ਦੇ ਸੰਬੰਧ ਦੇ ਵਿੱਚ ਨਹੀਂ ਕਿ ਗਏ।
ਤੇ ਉਹਨਾਂ ਕਿਹਾ ਸੀ ਚੇਤਾਵਨੀ ਦਿੱਤੀ ਵੀ ਅਗਰ ਸਾਡੀ ਗੱਲ ਨਹੀਂ ਸੁਣੀ ਗਈ ਤੇ
ਹਾਂ,
ਉਹ ਕਹਿੰਦੇ ਬੀਡੀਪੀਓ ਸਾਹਿਬ ਨੂੰ ਫੋਨ ਤੇ ਦੱਸਿਆ ਸੀ।
ਫਿਰ ਅਸੀਂ ਟੈਂਕੀ ਚੜਾਂਗੇ।
ਨਹੀਂ ਨਹੀਂ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੋਈ।
ਵੀਡੀਓ ਸਾਹਿਬ ਨੂੰ ਫੋਨ ਵੀ ਕੀਤਾ, ਐਸਡੀਐਮ ਸਾਹਿਬ ਨੂੰ ਵੀ।
ਕੱਲ ਮੈਨੂੰ ਡਿਪਟੀ ਸਾਹਿਬ ਦਾ ਫੋਨ ਆਇਆ ਸੀਗਾ ਤੇ ਉਹਨਾਂ ਨੇ ਕਿਹਾ ਵੀ ਉਹ ਬੰਦੇ ਜਿਹੜੇ ਟੈਂਕੀ ਤੇ ਚੜ੍ਹ ਰਹੇ ਆ ਕੱਲ, ਤੇ ਅੱਜ ਆਪਾਂ ਮੌਕੇ ਤੇ ਪਹੁੰਚੇ ਆ ਜੀ, ਕਰਦੇ ਹਾਂ ਸੋਲਵ ਜੋ ਵੀ ਹੈ।
ਪਰ ਡੀਐਸਪੀ ਸਾਹਿਬ ਦਾ ਤੇ ਮੈਟਰ ਹੀ ਨਹੀਂ ਹੈ, ਪੁਲਿਸ ਦਾ ਤਾਂ ਕੋਈ ਮੈਟਰ ਹੀ ਕੋਈ ਨਹੀਂ, ਮੈਟਰ ਤੇ ਡਿਪਾਰਟਮੈਂਟ ਨਾਲ ਆ।
ਚਲੋ, ਉਹਨਾਂ ਦੇ ਧਿਆਨ 'ਚ ਆਇਆ ਹੋਊਗਾ ਨਾ, ਪਹਿਲੋਂ ਧਿਆਨ 'ਚ ਆਇਆ ਹੋਊਗਾ।
ਪਰ ਮੈਂ ਸਮਝਦਾ ਵੀ ਧਿਆਨ 'ਚ ਪਹਿਲੋਂ ਆਇਆ, ਜੇ ਅਗਰ ਪਹਿਲੋਂ ਆਪਾਂ ਇਕੱਠੇ ਹੋ ਰਹਿੰਦੇ ਤੇ ਅੱਜ ਇਹ ਨੌਬਤ ਨਾ ਆਉਂਦੀ ਜੀ।
ਚਲੋ ਜੀ, ਕੱਲ ਸਾਡੇ ਕੋਲ ਆਏ ਤਾਂ ਅੱਜ ਆਪਾਂ ਮੌਕੇ ਤੇ ਪਹੁੰਚ ਗਏ ਜੀ।
ਅੱਜ ਤੁਹਾਨੂੰ ਮੌਕੇ ਤੇ ਪਹੁੰਚਣਾ, ਉਹ ਤੁਹਾਡੇ ਕੋਲ ਦਫ਼ਤਰ ਕੇ ਦਫ਼ਤਰ ਨੂੰ ਰਿਸਪੌਂਸ ਦਿੰਦੇ ਵੀ ਬਹਿ ਕੇ ਗੱਲ ਕਰੋ ਵੀ ਕੰਮ ਨਹੀਂ ਕਰਨਾ, ਫਿਰ ਕਿੱਦਾਂ ਹੱਲ ਕਰ।
ਨਹੀਂ, ਵੇਖੋ, ਆਪਾਂ ਕਰਦੇ ਰਹੇ ਹਾਂ ਜੀ, ਸਮੇਂ ਸਮੇਂ ਦੇ ਉੱਤੇ ਕਰਦੇ ਰਹੇ ਵੀ ਕਰਦੇ ਤੁਹਾਡਾ ਸੋਲਵ।
ਫਿਰ ਉਹਨੂੰ ਐਡਾ ਵੱਡਾ ਐਕਸ਼ਨ ਕਿਉਂ ਲੈਣਾ ਪਿਆ ਜੀ?
ਚਲੋ, ਐਕਸ਼ਨ ਜੇ ਅਗਲਾ ਬੰਦਾ ਪ੍ਰੋਬਲਮ ਦੇ ਵਿੱਚ ਆ ਤੇ ਠੀਕ, ਉਹਨਾਂ ਐਕਸ਼ਨ ਲਿਆ ਵਾ, ਆਪਾਂ ਬਣਾ ਕੇ ਐਕਸ਼ਨ ਜੋ ਵੀ ਹੈ।
ਇਹਦੇ ਵਿੱਚ ਹੁਣ ਕੋਈ ਰਾਬਤਾ ਹੋਇਆ ਜਿਹੜੇ ਮੁੰਡੇ ਉੱਪਰ ਚੜੇ ਉਹਨਾਂ ਦੇ ਨਾਲ ਤੁਹਾਡਾ, ਜਿਹੜੇ
ਕਿਹਨਾਂ ਦੇ ਨਾਲ ਆਪਾਂ ਆਏ ਇਸੇ ਕਰਕੇ ਜੀ, ਮੌਕੇ ਤੇ ਪੁੱਜੇ, ਹੁਣ ਰਾਬਤਾ ਕਰਦੇ, ਪਹਿਲਾਂ ਦੇਖ ਲਈਏ ਪ੍ਰੋਬਲਮ ਕੀ ਜੀ ਇੱਥੇ। ਹਾਂ ਜੀ,
ਕੋਈ ਪੱਤਰ ਵਗੈਰਾ ਜਿਹੜਾ ਤੁਸੀਂ ਆਪਣੇ ਹੈੱਡ ਆਫਿਸ ਨੂੰ ਲਿਖਿਆ ਵੀ ਇਸ ਦੀ ਆਹ ਹੈਗੀ ਆ?
ਹਾਂਜੀ, ਉਹ ਤੇ ਆਪਾਂ ਸਮੇਂ ਸਮੇਂ ਤੇ ਰਿਪੋਰਟਾਂ ਭੇਜਦੇ ਹਾਂ ਜੀ, ਜੇ ਕੋਈ ਪ੍ਰੋਬਲਮ ਹੁੰਦੀ ਹੈ।
ਜੇ ਕਿਤੇ ਡਿਪਾਰਟ ਜਿਹੜੇ ਕੰਮ ਨੂੰ ਜਿੱਦਾਂ ਆਪਾਂ ਕਹਿ ਰਹੇ ਕਿ ਮੇਨ ਪਾਈਪਲਾਈਨ ਦੀ ਸਮੱਸਿਆ ਸੀ, ਕੰਮ ਕਿੱਥੇ ਸ਼ੁਰੂ ਕੀਤਾ ਗਿਆ ਇਸ ਜਗ੍ਹਾ ਦੇ ਉੱਤੇ? ਕੋਈ ਲੋਕੇਸ਼ਨ ਹੋਵੇ ਜਿੱਥੇ ਪਾਈਪਲਾਈਨ ਪ੍ਰੋਬਲਮ?
ਵੇਖੋ, ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਵੀ ਆਪਾਂ ਨੂੰ ਚੋਣ ਜਾਬਤਾ ਕਰਕੇ ਸਮੱਸਿਆ ਆਈ ਸੀਗੀ, ਠੀਕ ਹੈ। ਤੇ ਜੇ ਆਪਾਂ ਦੇਖਦੇ ਆ ਜਾਂ ਕੋਈ ਡਿਟੇਲ ਦੇ ਵਿੱਚ ਦੇਖ ਲੈਂਦੇ, ਚੈੱਕ ਕਰ ਲੈਂਦੇ ਕੀ ਪ੍ਰੋਬਲਮ ਹੈ, ਕਰ ਦਿੰਦੇ ਸੋਲਵ ਜੀ।
ਸਰ, ਨੈਗਲੀਜੈਂਸੀ ਹੈਗੀ ਕਿਤੇ ਨਾ ਕਿਤੇ ਵਿਭਾਗ ਦੀ ਇਹਦੇ ਵਿੱਚ?
ਨਹੀਂ ਜੀ, ਕੋਈ ਇਦਾਂ ਦੀ ਗੱਲ ਨਹੀਂ ਜੀ।
ਮਤਲਬ ਲੰਬਾ ਸਮਾਂ ਉਹ 'ਚ ਕੋਈ ਨੈਗਲੀਜੈਂਸੀ ਨਹੀਂ?
ਨਹੀਂ, ਚਲੋ ਪਿਛਲੇ 8 ਸਾਲ ਦੇ ਤੇ ਮੈਂ ਉਹ ਕਹਿ ਨਹੀਂ ਸਕਦਾ ਵੀ ਕੀ ਪ੍ਰੋਬਲਮ, ਕੀ ਪ੍ਰੋਬਲਮ ਹੈ।
ਹੁਣ ਦੀ ਜੇ ਆਪਾਂ ਗੱਲ ਕਰ ਲਈਏ।
ਨਹੀਂ ਜੀ, ਹੁਣ ਤੇ ਕੋਈ ਗੱਲ ਨਹੀਂ ਹੈ ਜੀ ਆਪਣੇ 'ਚ, ਇਦਾਂ ਦੀ ਕੋਈ ਗੱਲ ਨਹੀਂ ਵੀ ਆਪਣੇ ਵੱਲੋਂ ਕੋਈ ਟਾਲ ਮਟੋਲ ਕੀਤਾ ਗਿਆ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ।